ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ breaking news, Express Entry IRCC 5000 Canadian ਅਨੁਭਵ ਕਲਾਸ ਉਮੀਦਵਾਰਾਂ ਨੂੰ ਸੱਦਾ ਦੇ ਰਹੀ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਸਿਟੀਜ਼ਨਸ਼ਿਪ canada IRCC ਨੇ ਨਵੀਂ ਐਕਸਪ੍ਰੈਸ ਐਂਟਰੀ ਡਰਾ ਦੇ ਵਿੱਚ ਅਰਜ਼ੀਆਂ ITA ਲਈ ਸੱਦਾ ਪੱਤਰ ਜਾਰੀ ਕਰ ਦਿੱਤੇ ਨੇ ਤੇ ਵਿਭਾਗ ਨੇ 5000 ਉਮੀਦਵਾਰਾਂ ਨੂੰ ਕੈਨੇਡੀਅਨ ਐਕਸਪੀਰੀਅੰਸ ਕਲਾਸ ਸਿਰਫ ਡਰਾ ਵਿੱਚ ਸੱਦਿਆ ਸੀ। ਵਿਚਾਰੇ ਜਾਣ ਲਈ ਉਮੀਦਵਾਰਾਂ ਨੂੰ 510 ਦੇ ਘੱਟੋ ਘੱਟ ਵਿਆਪਕ ਰੈਂਕਿੰਗ ਸਿਸਟਮ CRS score ਦੀ ਜਿੱਥੇ ਜ਼ਰੂਰਤ ਸੀ। ਤੇ ਅੱਜ ਦੇ ਡਰਾ ਐਕਸਪ੍ਰੈਸ ਐਂਟਰੀ ਲਈ ਪਹਿਲਾਂ ਤੋਂ ਹੀ ਵਿਅਸਤ ਮਹੀਨੇ ਦਾ ਨੌਵਾਂ ਡਰਾ ਸੀ ਤੇ ਕੁੱਲ ਮਿਲਾ ਕੇ IRCC ਨੇ ਪੂਰੇ ਜੁਲਾਈ ਦੇ ਵਿੱਚ 25,125 ITA ਜਾਰੀ ਕਰ ਦਿੱਤੇ ਨੇ। ਇਸ ਮਹੀਨੇ ਪ੍ਰੋਗਰਾਮ ਵਿਸ਼ੇਸ਼ ਡਰਾ ਜਿਵੇਂ ਕਿ ਕੈਨੇਡੀਅਨ ਐਕਸਪੀਰੀਅੰਸ ਕਲਾਸ CEC ਅਤੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਅਤੇ ਸ਼੍ਰੇਣੀ ਆਧਾਰਿਤ ਚੋਣ ਡਰਾ ਵਿਚਕਾਰ ਬਦਲਾਵ ਰਹੇ ਨੇ। ਸ਼੍ਰੇਣੀ ਆਧਾਰਿਤ ਡਰਾ ਦੇ ਵਿੱਚ ਜ਼ਿਆਦਾਤਰ ITA ਉਹਨਾਂ ਉਮੀਦਵਾਰਾਂ ਦੇ ਕੋਲ ਨੇ ਜੋ ਫ੍ਰੈਂਚ ਭਾਸ਼ਾ ਦੀ ਮੁਹਾਰਤ ਦਾ ਪ੍ਰਦਰਸ਼ਨ ਕਰਦੇ ਨੇ। ਜੋ ਡਰਾ ਦੇ ਕੁੱਲ 5000 ITA ਅਤੇ IRCC ਨੇ 5 ਜੁਲਾਈ ਨੂੰ ਹੈਲਥ ਕੇਅਰ ਉਮੀਦਵਾਰਾਂ ਨੂੰ 3750 ITA ਅਤੇ ਜੁਲਾਈ 4 ਨੂੰ ਵਪਾਰਕ ਕਿੱਤਿਆਂ ਵਾਲੇ ਉਮੀਦਵਾਰਾਂ ਨੂੰ 1800 ਜਾਰੀ ਕੀਤੇ ਸਨ। ਪ੍ਰੋਗਰਾਮ ਵਿਸ਼ੇਸ਼ ਡਰਾ ਦੇ ਵਿੱਚ ਵੱਡੀ ਗਿਣਤੀ ਦੇ ਅੰਦਰ ITA ਵੀ ਜਾਰੀ ਕੀਤੇ ਗਏ ਨੇ ਤੇ 31 ਜੁਲਾਈ ਤੱਕ IRCC ਨੇ 11,300 ਕੈਨੇਡੀਅਨ ਅਨੁਭਵ ਕਲਾਸ ਉਮੀਦਵਾਰ ਅਤੇ 3275 PNP ਉਮੀਦਵਾਰਾਂ ਨੂੰ ਸੱਦਾ ਦਿੱਤਾ ਹੈ। ਦੋਵੇਂ ਪ੍ਰੋਗਰਾਮਾਂ ਦੇ ਉਮੀਦਵਾਰ ਅਕਸਰ ਪਹਿਲਾਂ ਹੀ canada ਵਿੱਚ ਅਸਥਾਈ ਨਿਵਾਸੀਆਂ ਵਜੋਂ ਰਹਿੰਦੇ ਨੇ ਅਤੇ ਕੰਮ ਕਰਦੇ ਨੇ। ਪੂਰੇ ਸਾਲ ਬਾਅਦ 30 ਮਈ ਨੂੰ ਪ੍ਰੋਗਰਾਮ ਵਿਸ਼ੇਸ਼ ਡਰਾ ਤੇ ਵਾਪਸੀ IRCC ਦੇ ਹੋਰ ਘਰੇਲੂ ਡਰਾ ਆਯੋਜਿਤ ਕਰਨ ਤੋਂ ਪਹਿਲਾਂ ਐਲਾਨ ਕੀਤੇ ਇਰਾਦੇ ਨਾਲ ਮੇਲ ਖਾਂਦੀ ਹੈ। ਇਸ ਸਾਲ ਮਾਰਚ ਦੇ ਵਿੱਚ ਵਿਭਾਗ ਨੇ canada ਦੇ ਅੰਦਰ ਅਸਥਾਈ ਨਿਵਾਸੀ ਦੀ ਸੰਖਿਆ ਨੂੰ ਘਟਾਉਣ ਅਤੇ ਸਥਿਰ ਕਰਨ ਦਾ ਇੱਕ ਨਵਾਂ ਟੀਚਾ ਪੇਸ਼ ਕੀਤਾ ਅਤੇ ਨਾਲ ਹੀ ਇਮੀਗ੍ਰੇਸ਼ਨ ਪੱਧਰ ਯੋਜਨਾ ਦੇ ਵਿੱਚ ਦੱਸੇ ਅਨੁਸਾਰ ਆਪਣੇ ਸਥਾਈ ਨਿਵਾਸੀ ਟੀਚਿਆਂ ਨੂੰ ਵੀ ਪੂਰਾ ਕੀਤਾ। 2024 ਵਿੱਚ ਐਕਸਪ੍ਰੈਸ ਐਂਟਰੀਆਂ ਦੇ ਨਤੀਜਿਆਂ ਦਾ ਸਾਰ 31 ਜੁਲਾਈ ਨੂੰ ਕੈਨੇਡੀਅਨ ਅਨੁਭਵ ਕਲਾਸ 5000 ਜਿੱਥੇ ਲੋਕਾਂ ਨੂੰ ਸੱਦਾ ਦਿੱਤਾ ਗਿਆ ਸੀ, ਇਸ ਵਿੱਚ 510 ਲੋਕਾਂ ਨੂੰ ਬੁਲਾਇਆ ਗਿਆ ਸੀ ਤੇ ਇਸੇ ਤਰ੍ਹਾਂ ਵੱਖੋ ਵੱਖਰੀ ਸ਼੍ਰੇਣੀਆਂ ਦੇ ਵਿੱਚ ਕਾਫੀ ਜਿਹੜੇ ਲੋਕ ਸਨ, ਇਹਨਾਂ ਨੂੰ ਸੱਦੇ ਦਿੱਤੇ ਗਏ ਸਨ। ਤੇ ਆਖਰੀ ਜੋ 10 ਜਨਵਰੀ ਨੂੰ ਇੱਕ ਜਨਰਲ ਡਰਾ ਸੀ, ਇਸ ਦੇ ਵਿੱਚ ਵੀ ਜਿੱਥੇ 1510 ਜੋ ਲੋਕਾਂ ਨੂੰ ਸੱਦਾ ਦਿੱਤਾ ਗਿਆ ਸੀ, ਇਸ ਵਿੱਚ 546 ਦਾ ਜੋ ਅੰਕ ਸੀ। ਤੇ ਇੱਥੇ ਹੀ ਤੁਹਾਨੂੰ ਦੱਸ ਦਈਏ ਕਿ Express Entry ਆਖਰ ਹੈ ਕੀ। Express Entry Federal Skilled Worker Program, Canadian Experience Class ਅਤੇ ਫੈਡਰਲ ਸਕਿਲਡ ਟ੍ਰੇਡ ਪ੍ਰੋਗਰਾਮ FSTP ਅਤੇ ਇੱਕ ਐਪਲੀਕੇਸ਼ਨ ਪ੍ਰਬੰਧਨ ਪ੍ਰਣਾਲੀ ਹੈ ਤੇ ਇਸ ਦੇ ਤਹਿਤ ਇਹ ਸਭ ਕੁਝ ਜਾਰੀ ਕੀਤਾ ਜਾਂਦਾ ਹੈ। ਇਹ canada ਦੇ ਤਿੰਨ ਪ੍ਰਮੁੱਖ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮ ਉਹ ਸਾਰੇ ਉਮੀਦਵਾਰਾਂ ਦੀ ਮਨੁੱਖੀ ਪੂੰਜੀ ਦੇ ਕਾਰਕ, ਜਿਵੇਂ ਕਿ ਉਮਰ, ਸਿੱਖਿਆ, ਪੇਸ਼ੇ, ਭਾਸ਼ਾ ਤੇ ਯੋਗਤਾਵਾਂ ਦੇ ਕੰਮ ਦੇ ਤਜਰਬੇ ਦੇ ਆਧਾਰ ਤੇ ਮੁਲਾਂਕਣ ਕਰਨ ਲਈ ਵਿਆਪਕ ਦਰਜਾਬੰਦੀ ਪ੍ਰਣਾਲੀ ਦੀ ਵਰਤੋਂ ਕਰਦੇ ਨੇ। ਹਰੇਕ ਕਾਰਕ ਨੂੰ ਇੱਕ ਸਕੋਰ ਨਿਰਧਾਰਤ ਕੀਤਾ ਜਾਂਦਾ ਤੇ ਉਹ ਇਕੱਠੇ ਲਏ ਜਾਂਦੇ ਨੇ ਤੇ ਉਮੀਦਵਾਰਾਂ ਨੂੰ ਸਮੁੱਚਾ CRS score ਬਣਾਉਂਦੇ ਨੇ ਤੇ ਇਹਨਾਂ ਮਨੁੱਖੀ ਪੂੰਜੀ ਦੇ ਕਾਰਕਾਂ ਦੇ ਆਧਾਰ ਤੇ ਉਹਨਾਂ ਨੂੰ canada ਦੇ ਕਰਮਚਾਰੀਆਂ ਵਿੱਚ ਯੋਗਦਾਨ ਪਾਉਣ ਲਈ ਇਸ ਦੀ ਜਨਸੰਖਿਆ ਨੂੰ ਮਜ਼ਬੂਤ ਕਰਨ ਲਈ ਵਧੇਰੇ ਸੰਭਾਵਨਾ ਵਿੱਚ ਸਮਝੀ ਜਾਂਦੀ ਹੈ। ਸਕੋਰ ਜਿੰਨਾ ਉੱਚਾ ਹੋਵੇਗਾ, ਓਨਾ ਹੀ ITA ਪ੍ਰਾਪਤ ਕਰਨ ਦੀ ਸੰਭਾਵਨਾ ਜ਼ਿਆਦਾ ਹੋਵੇਗੀ। ਤੇ ਉੱਥੇ ਦੱਸ ਦਈਏ ਕਿ Express Entry ਦਾ ਉਦੇਸ਼ ਉੱਚ ਹੁਨਰਮੰਦ ਉਮੀਦਵਾਰਾਂ ਲਈ ਤੇਜ਼ੀ ਦੇ ਨਾਲ ਪ੍ਰਤੀਕਿਰਿਆ ਦੀ ਸਹੂਲਤ ਦੇਣਾ ਤੇ ਵਿਭਾਗ ਦੇ ਕੋਲ Express Entry ਅਰਜ਼ੀਆਂ ਦੀ ਪ੍ਰਕਿਰਿਆ ਲਈ 6 ਮਹੀਨੇ ਦਾ ਪ੍ਰਕਾਸ਼ਿਤ ਸੇਵਾ ਮਿਆਦ ਹੈ। ਤੇ ਸ਼੍ਰੇਣੀ ਆਧਾਰਿਤ ਚੋਣ ਆਖਰ ਹੈ ਕੀ? canada ਦੀਆਂ ਲੋੜਾਂ, ਹੁਨਰ ਤੇ ਗੁਣ ਵਾਲੇ ਉਮੀਦਵਾਰਾਂ ਨੂੰ ਅੱਗੇ ਵਧਾਉਣ ਲਈ IRCC ਨੇ ਮਈ ਵਿੱਚ 2023 ਦੇ ਅੰਦਰ ਸ਼੍ਰੇਣੀ ਆਧਾਰਿਤ ਚੋਣ ਡਰਾ ਪੇਸ਼ ਕੀਤੇ ਤੇ ਸ਼੍ਰੇਣੀ ਨੂੰ ਬਾਹਰੀ ਅਤੇ ਅੰਦਰੂਨੀ ਹਿੱਸਿਆਂ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਚੁਣਿਆ ਗਿਆ। ਇਹਨਾਂ ਦੇ ਵਿੱਚ ਖਾਸ ਕਰਕੇ ਸਿਹਤ ਸੰਭਾਲ ਕਿੱਤੇ, ਵਿਗਿਆਨ, ਤਕਨਾਲੋਜੀ, ਇੰਜੀਨੀਅਰ ਅਤੇ ਗਣਿਤ ਦੇ ਪੇਸ਼ੇ ਸਨ। ਵਪਾਰਕ ਕਿੱਤੇ ਜਿਵੇਂ ਕਿ ਤਰਖਾਣ, ਪਲੰਬਰ ਤੇ ਠੇਕੇਦਾਰ, ਆਵਾਜਾਈ ਕਿੱਤੇ ਵੀ ਇਸ ਵਿੱਚ ਸ਼ਾਮਲ ਕੀਤੇ ਗਏ ਤੇ ਖੇਤੀਬਾੜੀ ਅਤੇ ਭੋਜਨ ਦੇ ਕਿੱਤੇ ਵੀ ਇਸ ਵਿੱਚ ਸ਼ਾਮਲ ਕੀਤੇ ਗਏ ਨੇ। ਫ੍ਰੈਂਚ ਭਾਸ਼ਾ ਦੀ ਮੁਹਾਰਤ ਰੱਖਣ ਵਾਲੇ ਲੋਕਾਂ ਨੂੰ ਵੀ ਇਸ ਵਿੱਚ ਰੱਖਿਆ ਗਿਆ ਤੇ ਇਹ ਸ਼੍ਰੇਣੀਆਂ 2024 ਦੇ ਬਾਕੀ ਸਮੇਂ ਦੌਰਾਨ ਲਾਗੂ ਰਹਿਣਗੀਆਂ, ਪਰ ਅਗਲੇ ਸਾਲ ਬਦਲ ਸਕਦੀਆਂ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਤੁਸੀਂ ਬਣੇ ਰਹੋ aaj news wala ਦੇ ਨਾਲ।